ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਪਾਂ ਬਿਲਕੁਲ ਨੀਲੀ ਰਾਵੀ ਪਿਓਰ ਜਿਹੜੀ ਮੱਝ ਦਿਖਾਉਣੀ ਹੈਗੀ ਆ, ਐਕਸਟਰਾ ਆਰਡੀਨਰੀ ਹੈ ਦੋਸਤੋ, ਸੋਹਣੀ ਮੱਝ ਹੈਗੀ ਆ। ਬਾਡੀ ਬਣਤਰ ਦੀ ਤੁਸੀਂ ਵੇਖੋਗੇ ਤੁਹਾਨੂੰ ਆਪ ਜਿਹੜੀ ਸਮਝ ਆ ਜਾਣੀ ਆ। ਏਰੀਆ ਦੋਸਤੋ ਜਿਸ ਪਿੰਡ ਦੇ ਵਿੱਚ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਮਰਗਿੰਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਬਿਲਕੁਲ ਦੋਸਤੋ ਕੱਚੇ ਪੱਕੇ ਤੋਂ ਤੁਸੀਂ ਜਦੋਂ ਆਉਂਦੇ ਆ ਤਾਂ ਖੱਬੇ ਹੱਥ ਜਿਹੜਾ ਤੁਸੀਂ ਦੋਸਤੋ ਬਿਲਕੁਲ ਸੂਬੇ ਦੇ ਨਾਲ ਆਉਂਦੇ ਹੋ ਤਾਂ ਪਿੰਡ ਮਰਗਿੰਦਪੁਰੇ ਤੁਸੀਂ ਪਹੁੰਚ ਲਓਗੇ। ਅਗਲਾ ਪਿੰਡ ਜਿਹੜਾ ਦੋਸਤੋ ਮੱਖੀ ਹੈਗਾ, ਬਿਲਕੁਲ ਅਕਬਰਪੁਰਾ ਪਿੰਡ ਵੀ ਬਿਲਕੁਲ ਨਾਲ ਆ ਦੋਸਤੋ, ਬਲਟੋਆ, ਘਰਿਆਲਾ ਬਿਲਕੁਲ ਥੋੜ੍ਹੀ ਥੋੜ੍ਹੀ ਦੂਰ ਤੇ ਜਿਹੜੇ ਨਾਲ ਨਾਲ ਲੱਗਦੇ ਕਸਬੇ ਆ, ਕੱਚਾ ਪੱਕਾ, ਚੂਸਲੇਵਾੜ ਪਿੰਡ ਤੇ ਹੋਰ ਦਿਆਲਪੁਰਾ ਪਿੰਡ ਬਿਲਕੁਲ ਦੋਸਤੋ ਇੱਧਰਲੀ ਸਾਈਡ ਤੁਹਾਨੂੰ ਮਿਲ ਜਾਣਗੇ। ਤੇ ਵਧੇਰੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਹੈਗੀ ਦੋਸਤੋ। ਘਰੇਲੂ ਮੱਝ ਹੈਗੀ ਹੈ, ਘਰ ਦੀ ਮੱਝ ਆ, ਵਪਾਰ ਲਾਈਨ ਦੀ ਦੋਸਤੋ ਮੱਝ ਨਹੀਂ ਹੈਗੀ ਬਾਈ ਹੋਰਾਂ ਦੇ ਕੋਲ। ਰਿਕਾਰਡ ਜਿਹੜਾ ਪੂਰਾ ਹੈਗਾ ਦੋਸਤੋ ਪਹਿਲੇ ਦੂਜੇ ਸੂਬੇ ਦਾ ਅੱਜ ਦਾ, ਉਹ ਆਪਾਂ ਬਾਈ ਹੋਰਾਂ ਦੇ ਕੋਲੋਂ ਪੁੱਛਾਂਗੇ। ਬਾਕੀ ਮੱਝ ਦਾ ਇੱਕ ਵਾਰੀ ਜਿਹੜਾ ਤੁਹਾਨੂੰ ਬਾਡੀ ਬਣਤਰ ਆ ਦੋਸਤੋ ਮੈਂ ਬਿਲਕੁਲ ਕੋਲੋਂ ਦਿਖਾ ਦੇਣੀ ਆ, ਉਸ ਤੋਂ ਬਾਅਦ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਦੇ ਕੋਲੋਂ ਲਵਾਂਗੇ। ਸੋ ਮੂੰਹ ਮੱਥਾ ਵੇਖ ਲਓ ਦੋਸਤੋ, ਬਿਲਕੁਲ ਮਨਕਣੀ ਅੱਖ ਹੈਗੀ ਆ, ਲਾਲੀ ਜਿਹੜੀ ਕੋਲਿਆਂ ਦੇ ਵਿੱਚ ਤੁਹਾਨੂੰ ਨਾਰਮਲ ਮਿਲ ਜੂਗੀ ਦੋਸਤੋ। ਬਾਰਡਰ ਬਰੀਡ ਜਿਹੜੀ ਆ ਦੋਸਤੋ ਪਿਓਰ, ਉਹ ਝਲਕ ਮਾਰਦੀ ਹੈਗੀ ਆ ਇਸ ਦੇ ਵਿੱਚ। ਗਿੱਠ ਛੱਡ ਕੇ ਉੱਪਰੋਂ ਪੂਛ ਜਿਹੜੀ ਵਾਈਟ ਹੈਗੀ ਆ ਦੋਸਤੋ, ਚਾਰੇ ਪੈਰਾਂ ਦੇ ਨਿਸ਼ਾਨ, ਇੱਕ ਥਣ ਵਾਈਟ ਹੈਗਾ ਦੋਸਤੋ। ਇੱਕ ਥਣ ਵਾਈਟ ਜਦੋਂ ਨੀਲੀ ਰਾਵੀ ਦੇ ਵਿੱਚ ਆ ਜਾਂਦਾ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਬਾਕੀ ਚੁਵਾਈ ਵੀ ਵਿਖਾਉਣੀ ਆ ਤੁਹਾਨੂੰ, ਤੋਰ ਕੇ ਵੀ ਮੱਝ ਦਿਖਾਉਣੀ ਆ। ਵੀਰ ਦੇ ਕੋਲ ਚੱਲਦੇ ਆ, ਗੱਲਬਾਤ ਵਧੇਰੇ ਵੀਰ ਦੇ ਨਾਲ ਗੱਲ ਕਰਦੇ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ।
ਪ੍ਰਿਤਪਾਲ ਸਿੰਘ ਹੈ ਜੀ।
ਠੀਕ ਆ।
ਹਾਂਜੀ।
ਤੇ ਵੀਰੇ ਇਹ ਮੱਝ ਆਪਣੀ, ਮੈਂ ਜਿੱਦਾਂ ਜ਼ਿਕਰ ਕੀਤਾ ਵੀ ਘਰ ਦੀ ਮੱਝ ਹੀ ਆ।
ਹਾਂਜੀ, ਘਰ ਦੀ ਮੱਝ ਹੈ ਜੀ।
ਆਪਣੇ ਕੋਲ ਪਹਿਲੇ ਸੂਬੇ ਤੋਂ ਹੀ ਆਈ ਹੋਈ ਹੈ ਜਾਂ ਆਪਣੇ ਘਰ ਦੀ ਜੰਪਲ ਆ ਜਾਂ ਆਪਾਂ ਕਿਤੋਂ ਅੱਗੋਂ ਲੈ ਕੇ ਆਏ ਸੀ?
ਇਹ ਸਾਡੇ ਰਿਸ਼ਤੇਦਾਰਾਂ ਕੋਲ ਸੀ ਜੀ, ਅਸੀਂ ਦੂਜੇ ਸੂਏ ਲੈ ਆਂਦੀ ਤੇ ਦੂਜੇ ਸੂਏ ਫਿਰ ਅਸੀਂ ਲਾ ਕੇ ਸਾਂਭੀ ਸੁੰਭੀ ਦੇ ਇਹਨੇ 14 ਕੁ ਲੀਟਰ ਦੁੱਧ ਕੱਢਿਆ ਹਾਂਜੀ ਹਾਂਜੀ,
ਠੀਕ ਆ। ਠੀਕ ਆ। ਦੂਜੇ ਸੂਬੇ ਦਾ ਜੀ। ਬਾਕੀ ਦੋਸਤੋ ਇੱਕ ਠੀਕ ਆ, ਇੱਕ ਜ਼ਰੂਰੀ ਜਿਹੜਾ ਨੋਟ ਹੈਗਾ ਦੋਸਤੋ, ਸਾਂਭ ਸੰਭਾਲ ਵੀਰ ਹੋਣਾ ਬਹੁਤ ਜ਼ਿਆਦਾ ਸੋਹਣੀ ਕੀਤੀ ਆ।
ਨਾਰਮਲ ਸਾਂਭ ਤੇ 14 ਲੀਟਰ
ਮੱਝ ਤੁਸੀਂ ਵੇਖੋਗੇ ਸਾਂਭ ਸੰਭਾਲ ਦੇ ਵਿੱਚ ਬਹੁਤ ਵਧੀਆ ਚੰਗੀ ਪਲੀ ਹੈਗੀ ਆ ਤੇ ਚੰਗੀ ਸਾਂਭ ਸੰਭਾਲ ਦੇ ਵਿੱਚ ਦੋਸਤੋ ਪਲੀ ਹੈਗੀ ਆ ਬਾਈ ਹੋਰਾਂ ਦੇ ਕੋਲ, ਕਿਉਂਕਿ ਬਹੁਤ ਜ਼ਿਆਦਾ ਜ਼ੋਰ ਲੱਗ ਜਾਂਦਾ ਪਸ਼ੂ ਦਾ ਜਦੋਂ ਐਵੇਂ ਦਾ ਪਸ਼ੂ ਆਪਾਂ ਸਾਂਭ ਸੰਭਾਲ ਕਰਨੀ ਹੁੰਦੀ ਆ। ਪਿੱਠ ਪੁੜਾ ਵੇਖੋ ਦੋਸਤੋ, ਸਾਰੇ ਬੰਨੇ ਤੁਸੀਂ ਬਾਡੀ ਬਣਤਰ ਵੇਖ ਲਵੋ ਤੇ ਆਰਡਰ ਦੀ ਕੁਆਲਿਟੀ ਆ ਜਿਹੜੀ ਦੋਸਤੋ ਬੈਕ ਸਾਈਡ ਤੋਂ ਦੇਖ ਲਵੋ ਤੁਸੀਂ। ਅੱਜ 13 ਜੁਲਾਈ ਹੈਗਾ ਦੋਸਤੋ, ਸਮਾਂ ਜਿਹੜਾ ਤਕਰੀਬਨ 7:30 8 ਵਜੇ ਹੈਗਾ। ਚੁਆਈ ਜਿਹੜੀ ਮੈਂ ਇਸੇ ਮਾਰਨਿੰਗ ਟਾਈਮ ਦੇ ਵਿੱਚ ਬਾਈ ਹੋਰਾਂ ਨੇ ਮੱਝ ਡੱਕੀ ਸੀਗੀ 7:30 8 ਵਜੇ, ਜਿਹੜਾ ਮਾਰਨਿੰਗ ਦਾ ਸਮਾਂ ਹੈਗਾ ਅੱਜ 13 ਜੁਲਾਈ ਜਿਹੜੀ ਤਰੀਕ ਹੈਗੀ ਆ। ਚੁਆਈ ਤੁਹਾਨੂੰ ਆਪਾਂ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ। ਥੋੜ੍ਹੀ ਜਿਹੀ ਆਰਡਰ ਦੀ ਜੇਕਰ ਮੈਂ ਗੱਲ ਕਰਾਂ ਦੋਸਤੋ, ਧੱਕ ਅੱਗੇ ਨੂੰ ਰੱਖਦੀ ਹੈਗੀ ਆ। ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ ਇਸ ਕਿੱਲੇ ਦੇ ਉੱਪਰ, ਇਸ ਘਰ ਦੇ ਵਿੱਚ ਆਪਾਂ ਪਹਿਲੀ ਵਾਰੀ ਜਿਹੜੀ ਵੀਡੀਓ ਬਣਾ ਰਹੇ ਹਾਂ। ਅੱਛਾ ਵੀਰ, ਵੀ ਦੂਜੇ ਸੂਬੇ ਦਾ ਤੁਸੀਂ 13 14 14 ਲੀਟਰ ਦੱਸਿਆ, ਐਰਕੀ ਹੁਣ ਦੀ ਗੱਲ ਕਰੀਏ ਤੇ ਤੀਜਾ ਸੂਆ ਸੂਈ ਆ।
ਹਾਂਜੀ। ਹਾਂਜੀ, ਜੈਸੂ।
ਠੀਕ ਆ, ਤੇ ਮਗਰ ਵੀਰ ਜੀ ਕੱਟੀ ਜਾਂਦੇ ਆ ਗਈ ਆ।
ਹਾਂਜੀ, ਕੱਟੀ ਹੈ ਜੀ।
ਤੇ ਦੁੱਧ ਅੱਜ 8-9 ਦਿਨਾਂ ਦੀ ਸੂਈ ਦਾ ਕਿੰਨਾ ਆਪਾਂ ਚੋ ਰਹੇ ਹਾਂ ਜੀ?
ਇਹਦਾ 12 ਲੀਟਰ ਹੈਗਾ ਜੀ।
12 ਕਿਲੋ ਦੁੱਧ ਆ ਜੀ।
ਹਾਂਜੀ, 12 ਲੀਟਰ।
ਠੀਕ ਆ ਵੀਰ ਜੀ, ਭਾਵੇਂ ਕੋਈ ਡੱਬਾ ਮਾਰ ਲੇ, ਚਾਹੇ ਮਿੰਤੀ ਕੰਡੇ ਵਾਲਾ ਤੋਲ ਲਿਆ ਕੇ।
ਹਾਂਜੀ ਹਾਂਜੀ, ਮੈਂ ਹਾਂਜੀ, ਕੰਡੇ ਨਾਲ ਤੋਲ ਦੇ।
ਠੀਕ ਆ, ਤੇ ਦੁੱਧ ਤਕਰੀਬਨ ਆਪਾਂ ਜੇਕਰ ਗੱਲ ਕਰੀਏ ਪੂਰੇ ਪੀਕ ਲੈਵਲ ਤੇ 25 ਤੋਂ ਮਹੀਨੇ ਦੀ ਗੱਲ ਕਰੀਏ ਤੇ ਕਿੰਨਾ ਕੁ ਚਵਾਉਣ ਦੀ ਸੰਭਾਵਨਾ ਹੈਗੀ ਆ?
ਇਹਦਾ 15-16 ਲੀਟਰ ਤੱਕ ਜਾ ਸਕਦਾ ਜੀ ਜੇ ਹਾਂ ਚੰਗੀ ਸਾਂਭ, ਹਾਂ ਸੇਵਾ ਤੇ ਬਾਕੀ ਹੁੰਦਾ।
ਜਾ ਸਕਦਾ ਜੀ। ਸੇਵਾ ਤੇ ਬਾਕੀ ਸਾਂਭ ਸੇਵਾ ਤੇ ਆ, ਜੇ ਸੇਵਾ ਸਾਂਭ ਆਪਣੇ ਇੱਥੋਂ ਵਰਗੀ ਬਿਲਕੁਲ ਭੈਣ ਭਰਾ ਅੱਗੇ ਜਾ ਕੇ ਕਰੇ ਤੇ ਉਹ ਲੈ ਸਕਦਾ ਦੁੱਧ।
ਹਾਂਜੀ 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 ਹਾਂਜੀ, ਕਰੇ ਲੈ ਸਕਦਾ ਜੀ।
ਠੀਕ ਆ, ਕਿਸਾਨ ਵੀਰੋ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਾਕੀ ਸੇਵਾ ਸਾਂਭ ਜਿਹੜੀ ਆਪੋ ਆਪਣੀ ਹੁੰਦੀ ਆ, ਜੇਕਰ ਵੱਧ ਹੋ ਜੇ, ਚੰਗੀ ਹੋ ਜੇ ਤੇ ਹੋਰ ਸੋਹਣਾ ਦੁੱਧ ਤੁਸੀਂ ਲੈ ਸਕਦੇ ਜੇ। ਤੇ ਇੱਕ ਵਾਰੀ ਇਹ ਜਿਹੜਾ ਮੈਂ ਵੀਰ ਨੂੰ ਕਹੂੰਗਾ ਇਹਨੂੰ ਆਪਾਂ ਖੋਲ੍ਹ ਕੇ ਵੀ ਨਾ ਚੈੱਕ ਤੁਹਾਨੂੰ ਕਰਵਾ ਦਿੰਦੇ, ਤੋੜ ਕੇ ਵੀ ਵਿਖਾ ਦਿੰਦੇ ਆ। ਬਾਕੀ ਤੁਸੀਂ ਮੂੰਹ ਮੱਥਾ ਵੇਖ ਲਓ ਇੱਕ ਵਾਰੀ ਦੋਸਤੋ, ਪਿਓਰ ਜਿਹੜੀ ਨੀਲੀ ਰਾਵੀ ਦੀ ਇਹ ਮੱਝ ਆਪਾਂ ਵਿਖਾ ਰਹੇ ਹਾਂ ਤੁਹਾਨੂੰ ਅੱਜ। ਤੇ ਵੀਰ ਇਹਨੂੰ ਖੋਲ੍ਹ ਕੇ ਆਪਾਂ ਬਾਹਰ ਵਿਖਾ ਦਈਏ ਤੋੜ ਕੇ। ਬਾਕੀ ਦੋਸਤੋ ਜਿਹੜੀ ਤਸੱਲੀ ਆ ਤੁਸੀਂ ਆਪਣੀ ਦੋ ਡੰਗ ਦੀ ਨੇੜਿਓਂ ਦੂਰੋਂ ਆ ਕੇ ਦੁੱਧ ਦੀ ਚੁਆਈ ਕਰਕੇ ਜ਼ਰੂਰ ਕਰ ਸਕਦੇ ਜੇ, ਤਸੱਲੀ ਤੁਹਾਡੀ ਆਪਣੀ ਵੀ ਆ। ਬਾਕੀ ਬਾਡੀ ਬਣਤਰ ਦੀ ਹੈਵੀ ਮੱਝ ਆ ਦੋਸਤੋ, ਪਿੱਠ ਪੂੜਾ ਵੇਖੋਗੇ, ਬਹੁਤ ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ ਹੋਈ ਮੱਝ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਧੱਕ ਜਿਹੜੀ ਅੱਗੇ ਨੂੰ ਹੈਗੀ ਆ, ਪਰ ਚੌਰਸ ਹਵਾਨਾ ਹੈਗਾ ਦੋਸਤੋ, ਪੱਧਰ ਲੇਵਾ ਹੈਗਾ, ਚਾਰੇ ਥਣ ਜਿਹੜੇ ਬਿਲਕੁਲ ਬਰਾਬਰ ਇੱਕੋ ਜਿਹੇ ਹੈਗੇ ਨੇ ਤੇ ਵਿੱਥੀਆਂ ਵੀ ਚੰਗੀਆਂ ਹੈਗੀਆਂ ਨੇ, ਤੁਸੀਂ ਜ਼ਰੂਰ ਨੋਟ ਕਰ ਸਕਦੇ ਜੀ। ਧੱਕ ਜਿਹੜੀ ਅੱਗੇ ਨੂੰ ਹੈਗੀ ਆ ਦੋਸਤੋ, ਕਿਉਂਕਿ ਲੇਵਾ ਜਿੰਨਾ ਪਿੱਛੇ ਅੱਗੇ ਆ ਓਨਾ ਪਿੱਛੇ ਨੂੰ ਦਿਖਾਉਂਦੀ ਤੇ ਫਿਰ ਤਾਂ ਬਹੁਤ ਵੱਡੀ ਗੱਲ ਸੀਗੀ, ਪਰ ਦੁੱਧ ਜਿਹੜਾ ਦੋਸਤੋ ਉਹ ਪੂਰਾ ਤੁਹਾਨੂੰ ਮਿਲੇਗਾ। ਹਰ ਇੱਕ ਥਣ ਦੇ ਵਿੱਚੋਂ ਅਗਲੇ ਨਾਲ ਅਗਲਾ ਤੁਸੀਂ ਥਣ ਚੋ ਕੇ ਵੇਖ ਸਕਦੇ ਹੋ ਤੇ ਮਗਰਲੇ ਥਣਾਂ ਦੀ ਚੁਆਈ ਵੱਖਰੀ ਕਰ ਸਕਦੇ ਜੇ। ਤੇ ਮੈਂ ਵੀਰ ਨੂੰ ਕਹੂੰਗਾ ਆਪਾਂ ਚੁਆਈ ਵੀ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦਈਏ।
ਹਾਂਜੀ, ਇੱਕ ਹੋਰ ਇਹਦੀ ਵੀਰ ਜੀ, ਇੱਕ ਇਹਦੀ ਖਾਸ ਗੱਲ ਹੈ ਜੀ, ਇਹ ਕਿਤੇ ਖੁੱਲ ਖੱਲ ਜਾਵੇ ਤੇ ਇਹਨੇ ਵਾਪਸੀ ਘਰ ਨੂੰ ਹੀ ਆਉਣਾ।
ਤੇ
ਇਹ ਨਹੀਂ ਵੀ ਦੂਰ ਗਏ ਨਿਕਲ ਜੂਗੀ ਉਹ, ਜਿਸ ਤਰ੍ਹਾਂ ਇਹ ਕਿੱਲੇ ਤੋਂ ਗਾਂਹ ਨਹੀਂ ਜਾਂਦੀ, ਘਰ ਤੋਂ ਦੂਰ ਨਹੀਂ ਜਾਂਦੀ ਮੱਝ।
ਠੀਕ ਹੈ ਜੀ,
ਇਹ ਇਹਦੀ ਬੜੀ ਵੀ ਬੜੀ ਬਹੁਤ ਠੰਡੀ ਧੀਰੀ ਮੱਝ ਆ।
ਬਿਲਕੁਲ ਠੀਕ ਆ,
ਜੇ ਕਿਤੇ ਉਸ ਤਰ੍ਹਾਂ ਵੀ ਪਾਣੀ ਢਾਹ ਕੇ ਤੇ ਉੱਦਾਂ ਇਹਨੂੰ ਪਤਾ ਵੀ ਕਿੱਲੇ ਤੇ ਉੱਥੇ ਕਿੱਲੇ ਤੇ ਐ ਖਲੋ ਜਾਣਾ ਇਹਨੇ ਆਪਣੇ ਤੇ।
ਠੀਕ ਆ। ਅੱਛਾ ਵੀਰ, ਇੱਕ ਗੱਲ ਹੋਰ ਆ ਵੀ ਜਦੋਂ ਆ ਸੂ ਪੈਂਦੀ ਆ ਤੇ ਬਣ ਕਿੰਨੇ ਕੁ ਟਾਈਮ ਬਾਅਦ ਜਾਂਦੀ ਹੈ?
ਹਾਂਜੀ,
ਜੇਕਰ ਆਪਾਂ ਗੱਲ ਕਰੀਏ ਨਵੇਂ ਦੁੱਧ ਕਦੋਂ ਕੁ ਤੱਕ ਸਹੀ ਹੋ ਜਾਂਦੀ ਆ?
ਮਹੀਨੇ ਡੇਢ 2 ਕੁ ਮਹੀਨੇ ਤੱਕ ਹੋ ਜਾਂਦੀ ਹੈ ਜੀ, 2-2.5 ਮਹੀਨੇ ਤੱਕ।
ਹੋ ਜਾਂਦੀ ਨਵੇਂ। ਤੇ AI ਜਿਹੜੀ ਆਪਾਂ ਟੀਕੇ ਰਾਹੀਂ ਕਰਵਾਉਣੇ ਆ ਅੱਗੇ ਨਵੇਂ ਦੁੱਧ ਜਾਂ ਕ੍ਰੋਸ ਮਾਲੀ ਤੋਂ ਕਰਾਉਣੀ ਪੈਂਦੀ ਆ?
ਹਾਂਜੀ, ਇਹ ਮਾਲੀ ਤੋਂ ਕਰਾਉਣੀ ਪੈਂਦੀ ਹੈ ਜੀ, ਮਾਲੀ ਤੋਂ।
ਅੱਛਾ, ਤੇ ਇੱਕ ਵੀਰ ਜੀ ਖੁਰਾਕ ਦੀ ਗੱਲ ਕਰੀਏ, ਜੇਕਰ ਆਪਾਂ ਚੰਗਾ ਦੁੱਧ ਲੈ ਰਹੇ ਹਾਂ ਤੇ ਖੁਰਾਕ ਦੇ ਵਿੱਚ ਆਪਾਂ ਕੀ ਪਾ ਰਹੇ ਹਾਂ?
ਹਾਂਜੀ, ਮਾਲੀ ਤੋਂ ਵਧੀਆ ਰਹਿੰਦੀ ਹੈ। ਹਾਂਜੀ ਵੀ
ਘਰੇਲੂ ਆਪਦੀ ਘਰ ਦੀ ਫੀਡ ਪਾ ਰਹੇ ਹਾਂ ਜਾਂ
ਹਾਂਜੀ, ਅਸੀਂ ਘਰ ਦਾ ਹੀ ਵੈਸੇ ਵੰਡ ਬਣਾ ਕੇ ਪਾਈਦਾ ਆਪਣਾ ਹੀ।
ਘਰ ਦਾ ਵੰਡ ਬਣਾ ਕੇ ਪਾਈਦਾ?
ਹਾਂਜੀ ਹਾਂਜੀ, ਘਰ ਦਾ ਹੀ ਪਾਈਦਾ ਬਣਾ ਕੇ। ਆਹੋ, ਜੋ ਮਕਾਈ ਪਾ ਦਈਦੀ ਹੈ ਵਿੱਚ, ਕਣਕ ਪਾ ਦਈਦੀ ਆ, ਸਰੋਂ ਦੀ ਖਾਲ, ਇਹ ਚੀਜ਼ਾਂ ਪਾ ਕੇ ਤੇ ਬਣਾ ਕੇ ਪਾ ਦਈਦਾ।
ਠੀਕ ਆ, ਹਾਂਜੀ, ਹਾਂਜੀ, ਮਤਲਬ ਕਿ ਬਾਜ਼ਾਰੂ ਫੀਡ ਪਾ ਕੇ ਨਹੀਂ ਲੈਂਦਾ ਦੁੱਧ ਤੇ ਘਰ ਦੀ ਫੀਡ ਦਾ ਤੁਸੀਂ ਘਰ ਦਾ ਬਣਾ ਕੇ ਤੁਸੀਂ ਦਾਣਾ।
ਹਾਂਜੀ, ਬਾਜ਼ਾਰੋਂ। ਹਾਂ, ਹਾਂਜੀ ਹਾਂਜੀ ਹਾਂਜੀ, ਘਰ ਦੀ ਜ਼ਿਆਦਾ ਪਾਈ ਦੀ।
ਠੀਕ ਆ। ਸੋ ਦੋਸਤੋ, ਚੰਗੀ ਮੱਝ ਹੈਗੀ ਆ, ਸ਼ੌਕੀਨ ਵੀਰਾਂ ਦੇ ਲਈ ਇਹ ਤੋਹਫਾ। ਜਿਹੜੇ ਵੀਰ ਖਰੀਦਣੀ ਚਾਹੁੰਦੇ ਹੋਣ, ਤੁਸੀਂ ਬਾਈ ਹੋਰਾਂ ਦੇ ਕੋਲ ਆ ਕੇ ਜ਼ਰੂਰ ਖਰੀਦ ਸਕਦੇ ਜੇ। ਇੱਕ ਵੀਰ ਸੰਪਰਕ ਨੰਬਰ ਜਿਹੜੇ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
ਹਾਂਜੀ, ਸੰਪਰਕ ਨੰਬਰ ਹੈਗੇ ਇੱਕ 793 11823, 95699 62520, ਇਹ ਦੋ ਨੰਬਰ ਹੈ ਜੀ।
ਠੀਕ ਆ, ਠੀਕ ਆ। ਤੇ ਵੀਰ ਟਾਈਮ ਜ਼ਿਆਦਾ ਹੋ ਗਿਆ ਅੱਜ, ਕਿਉਂਕਿ ਮੈਂ ਵੀ ਥੋੜ੍ਹਾ ਲੇਟ ਹੋ ਗਿਆ, ਤੇ ਕੱਟੀ ਆਪਾਂ ਛੱਡ ਲਈਏ ਤੇ ਚੈੱਕ ਪਾਸ ਆਪਾਂ ਥਣਾਂ ਦੀ ਵੀ ਕਰਾ ਦਈਏ, ਚਵਾਈ ਕਰਾ ਕੇ ਵਿਖਾ ਦਈਏ। ਸੋ ਦੋਸਤੋ, ਕੱਟੀ ਜਿਹੜੀ ਆਪਾਂ ਬਿਲਕੁਲ ਥੱਲੇ ਛੱਡਤੀ ਆ ਤੇ ਚਵਾਈ ਜਿਹੜੀ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ। ਦੋਸਤੋ, 2 ਕੁ ਮਿੰਟ ਦੀ ਜਿਹੜੀ 1 ਮਿੰਟ ਦੀ ਵੀਡੀਓ ਤੁਹਾਨੂੰ ਜ਼ਰੂਰ ਵੱਧ ਵੇਖਣ ਦੇ ਵਿੱਚ ਮਿਲੇਗੀ, ਪਰ ਪ੍ਰੋਪਰ ਜਿਹੜੀ ਆਪਾਂ ਤੁਹਾਨੂੰ ਤਸੱਲੀ ਕਰਵਾ ਦੇਣੀ ਆ ਕਿ ਇੱਕ ਡੰਗ ਦੀ। ਬਾਕੀ ਤੁਸੀਂ ਆਪਣੀ ਤਸੱਲੀ ਲਈ ਘਰੇ ਵਿਜ਼ਿਟ ਕਰਕੇ 2 ਡੰਗ ਦੀ, 3 ਡੰਗ ਦੀ ਚਵਾਈ ਬੜੇ ਆਰਾਮ ਨਾਲ ਕਰ ਸਕਦੇ ਜੇ। ਸੋ ਦੋਸਤੋ, ਜਿਹੜਾ ਪਸਮਾ ਹੋ ਗਿਆ। ਬਾਕੀ ਇੱਕ ਜ਼ਿਕਰਯੋਗ ਆ ਦੋਸਤੋ, ਮਗਰ ਕੱਟੀ ਵੀ ਜਿਹੜੀ ਵਾਧੇ ਵੰਡੀ ਵਾਲੀ ਚੀਜ਼ ਹੈਗੀ ਆ। ਬੇਸ਼ੱਕ ਦੋਸਤੋ ਜਿਹੜੇ ਬਾਬਿਆਂ ਦੇ ਮਾਲੀ ਤੋਂ, ਇੱਥੋਂ ਗੁਰਦੁਆਰਾ ਸਾਹਿਬ ਹੈਗਾ ਪਿੰਡ ਦੇ ਵਿੱਚ, ਬਾਬਿਆਂ ਦੇ ਮਾਲੀ ਬਹੁਤ ਚੰਗੇ ਹੈਗੇ ਆ, ਉਹਨਾਂ ਤੋਂ ਜਿਹੜੀ ਇਹ ਮੱਝ ਅੱਗੇ ਕਰੋਸਿੰਗ ਸੀਗੀ ਤੇ ਇਹ ਕੱਟੀ ਜਿਹੜੀ ਤੁਹਾਡੇ ਸਾਹਮਣੇ ਦੋਸਤੋ ਵੇਖ ਰਹੇ ਹੋ ਤੁਸੀਂ, ਚੰਗੀ ਮਗਰ ਕੱਟੀ ਹੈਗੀ ਆ, ਬਿਲਕੁਲ ਪਲੀ ਪਲਾਈ ਕੱਟੀ ਤੁਹਾਨੂੰ ਨਾਲ ਹੀ ਮਿਲ ਜਾਣੀ ਆ। ਤੇ ਪਸਮਾ ਹੋ ਗਿਆ ਤਕਰੀਬਨ, ਆਪਾਂ ਜਿਹੜੀ ਮਿਲਕਿੰਗ ਆ ਦੋਸਤੋ ਪ੍ਰੋਪਰ ਤੁਹਾਨੂੰ ਦਿਖਾ ਦੇਣੀ ਆ। ਤੇ ਆਹ ਬਾਲਟੀ ਦੇਖ ਲਓ, ਆਹ ਲਓ ਜੀ। ਠੀਕ ਹੈ ਜੀ, ਕਰੀਏ ਸਟਾਰਟ ਜੀ। ਪਸਮਾ ਤੋਂ ਬਾਅਦ ਜਿਹੜੀ ਥਣਾਂ ਦੀ ਕੁਆਲਿਟੀ ਆ ਦੋਸਤੋ, ਉਹ ਵੀ ਬਹੁਤ ਸੋਹਣੀ ਨਿਕਲ ਕੇ ਸਾਹਮਣੇ ਆਉਂਦੀ ਆ।
ਉਹ ਅਗਲੇ ਬੰਨੇ ਹੋ ਕੇ ਬਣਾ ਲਓ ਤੁਸੀਂ, ਮੈਂ ਬੋਲਾਂ ਉਸ ਤਰ੍ਹਾਂ ਹੀ।
ਹਾਂਜੀ, ਆਹ ਲਓ ਜੀ,
ਬਣਾਓ ਤੁਸੀਂ।
ਬਿਲਕੁਲ ਚਵਾਈ ਭਾਜੀ ਪੋਲੀ ਹੈ ਨਾ।
ਬਹੁਤ ਜੀ, ਬਹੁਤ ਬੋਲੀ ਹੈ ਜੀ ਇਹ।
ਠੀਕ ਹੈ,
ਇੱਥੋਂ ਚੋਈ ਨਹੀਂ ਥੋੜੀ ਸੌਖੀ,
ਠੀਕ ਹੈ।
ਬਾਲਟੀ ਥੋੜੀ ਵੱਡੀ ਹੈ ਤੇ ਥਾਂ ਨੀਵੀਂ ਮੈਂ।
ਹਾਂਜੀ ਹਾਂਜੀ ਹਾਂਜੀ।
ਹੋ ਗਈ ਬਰਾਬਰ ਹੀ।
ਤੇ ਅਗਲੇ ਨਾਲ ਅਗਲੇ ਚੋਏ ਨਾ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਦੋਵੇਂ ਅਗਲੇ ਚ।
ਜਿਹੜੀ ਗਾੜ ਆ ਦੋਸਤੋ, ਤੇ ਭਾਜੀ ਕਿੰਨਾ ਕੁ ਦੁੱਧ ਤੁਸੀਂ ਮੰਨ ਸਕਦੇ ਹੋ ਅਗਲੇ ਥਣਾਂ 'ਚ ਹੈਗਾ ਜੀ?
ਇਹ 2 ਕਿਲੋ ਦੁੱਧ ਹੈਗਾ ਜੀ।
ਡੇਢ ਤੋਂ ਬਾਹਰ ਹੈਗਾ, ਚਲੋ ਹਨਾ ਜੀ, ਡੇਢ
ਹਾਂ, ਡੇਢ।
ਹਾਂਜੀ, ਡੇਢ ਤੋਂ ਬਾਹਰ ਹੈ,
ਤੋਂ ਬਾਹਰ ਆਪਾਂ ਮੰਨ ਸਕਦੇ ਹਾਂ।
ਹਾਂਜੀ,
ਦੋ ਥੋੜ੍ਹਾ ਜਿਹਾ ਘੱਟ ਹੋਊਗਾ।
ਠੀਕ ਹੈ ਜੀ ਭਾਜੀ, ਕਰੀਏ ਜੀ ਮਗਰਲੇ ਥਣਾਂ ਦੀ ਚੁਆਈ ਕਰੀਏ।
ਹਾਂ। ਅਗਲੇ ਥਣਾਂ 'ਚ ਮੱਝਾਂ ਦੇ ਤਰ੍ਹਾਂ ਦੁੱਧ ਮਗਰਲੇ ਥਣਾਂ 'ਚ ਜ਼ਿਆਦਾ ਹੁੰਦਾ ਦੁੱਧ।
ਹਾਂਜੀ, ਅਗਲੇ ਥਣਾਂ ਦੇ ਵਿੱਚੋਂ ਦੋਸਤੋ ਚੰਗਾ ਮਿਲਕ ਹੈਗਾ, ਬਿਲਕੁਲ ਡੇਢ ਤੋਂ ਬਾਹਰ ਤੁਸੀਂ ਮੰਨ ਕੇ ਚੱਲ ਸਕਦੇ ਜੀ। ਮਗਰਲੇ ਥਣਾਂ ਦੀ ਜਿਹੜੀ ਚੁਆਈ ਆਪਾਂ ਬਿਲਕੁਲ ਸਟਾਰਟ ਕਰ ਦਿੱਤੀ ਆ ਤੇ ਲਾਸਟ ਫਾਈਨਲ ਆ।
ਨਾ ਪਰਲੀ ਚੋਈ ਹੁੰਦੀ ਹੈ।
ਤੇ
ਚਲੋ ਛੱਡ ਦੇ ਲੋਕਾਂ ਮੜਾ ਬੱਚੇ ਨੂੰ, ਛੱਡ ਦੇ ਛੱਡ ਦੇ ਫਿਰ ਬਾਅਦ ਨਾ ਛੋ ਨਾ ਛੋ।
ਆ ਛੱਡ ਦਿਓ, ਬਾਕੀ ਕੋਈ ਗੱਲ ਨਹੀਂ, ਬੱਚੇ ਨੂੰ ਛੱਡ ਦਿਓ ਬਾਕੀ ਜੀ। ਠੀਕ ਹੈ ਜੀ, ਰੱਖ ਲਿਓ ਵੀਰ ਜੀ, ਇੱਥੇ ਰੱਖ ਲਿਓ, ਇੱਥੇ ਕੋਲੇ ਰੱਖ ਲਿਓ ਜੀ। ਸੋ ਦੋਸਤੋ ਆਲਮੋਸਟ ਜਿਹੜੀ ਮਿਲਕਿੰਗ ਦੀ ਚੁਆਈ ਆ ਉਹ ਕੰਪਲੀਟ ਹੋ ਗਈ ਆ। ਤੇ ਆਪਾਂ ਵੀਰ ਨੂੰ ਇਹ ਵੀ ਕਰਾਂਗੇ ਵੀਰ ਜੀ, ਥੋੜ੍ਹੀ ਜਿਹੀ ਤਸੱਲੀ ਲਈ ਲੀਟਰ ਮਾਰ ਕੇ ਵੀ ਦਿਖਾ ਦਿਓ। ਹੋਰ ਬਾਲਟੀ ਫੜ ਲਓ ਤੁਸੀਂ ਭਾਂਡਾ ਬਰਤਨ, ਤੇ ਉਹਦੇ 'ਚ ਇੱਕ ਵਾਰੀ ਆਪਾਂ ਤਸੱਲੀ ਇਹਦੀ ਵੀ ਕਰਵਾ ਦਈਏ ਸਾਰਿਆਂ ਨੂੰ। ਸੋ ਕਿਸਾਨ ਵੀਰੋ, ਬਾਕੀ ਜਿਹੜੀ ਮਿਣਤੀ ਆ ਆਪਾਂ ਬਿਲਕੁਲ ਤੁਹਾਨੂੰ ਜਿਹੜੀ ਆ ਲੀਟਰ ਮਾਰ ਕੇ ਬਿਲਕੁਲ ਇਹ ਲੀਟਰ ਹੈਗਾ ਤਕਰੀਬਨ। ਕਰੀਏ ਸਟਾਰਟ ਜੀ,
ਇੱਕ ਚੁੱਕ ਕੇ ਪਾ ਦੇ,
ਚੁੱਕ ਕੇ ਪਾ ਦਿਓ ਜੀ।
ਆ 5.5 ਆ, ਕੱਟੀ ਨੂੰ ਛੱਡਤਾ।
ਹਾਂਜੀ।
ਵੇਖ ਲਿਆ ਤੁਹਾਂ?
ਹਾਂ, ਠੀਕ ਹੈ ਜੀ। 5.5 ਲੀਟਰ ਦੀ ਜਿਹੜੀ ਦੋਸਤੋ ਮਿਲਕਿੰਗ ਹੈਗੀ ਆ ਤੇ ਤਕਰੀਬਨ ਬਾਈ ਹੋਰਾਂ ਨੇ 12 ਲੀਟਰ ਕਿਹਾ ਸੀਗਾ, ਤਕਰੀਬਨ ਅੱਧਾ ਕੁ ਕਿਲੋ ਜਿਹੜਾ ਤੁਸੀਂ ਮੰਨ ਕੇ ਚੱਲ ਸਕਦੇ ਹੋ। 5.5 ਲੀਟਰ ਦੋਸਤੋ ਆਪਾਂ ਬਿਲਕੁਲ ਮਿਣਤੀ ਕਰਾਈ ਆ, ਅੱਧਾ ਕਿਲੋ ਜਿਹੜਾ ਦੋਸਤੋ ਕੱਟੀ ਨੂੰ ਮਗਰ ਦੁੱਧ ਛੱਡਿਆ। ਤਕਰੀਬਨ ਤੁਸੀਂ 12 ਕਿਲੋ ਜਿਹੜਾ ਦੋਸਤੋ ਦੋ ਡੰਗ ਦਾ ਦੁੱਧ ਮੰਨ ਕੇ ਚੱਲ ਸਕਦੇ ਜੇ। ਚੁਆਈ ਲਈ ਤੁਸੀਂ ਵਧੇਰੇ ਸੰਤੁਸ਼ਟੀ ਲਈ ਆਪਦੀ ਸੈਟੀਸਫਿਕੇਸ਼ਨ ਕਰਨੀ ਹੈ, ਤੁਸੀਂ ਮੌਕੇ ਤੇ ਦੋ ਡੰਗ ਦੀ ਚੁਆਈ ਆਪਣੀ ਘਰ ਪਹੁੰਚ ਕੇ ਕਰ ਸਕਦੇ ਜੇ। ਤੇ ਆਪਣਾ ਭਾਜੀ ਜਿਹੜਾ ਮੁੱਲ ਆ ਉਹ ਵੀ ਦੱਸ ਦਈਏ ਜੀ, ਆਪਣਾ ਕੀ ਕਰਦੇ ਪਏ ਆ?
ਪ੍ਰਿਤਪਾਲ।
ਠੀਕ ਆ ਵੀਰੇ, ਕੀ ਮੁੱਲ ਕਰਦੇ ਪਏ, ਡਿਮਾਂਡ ਕੀ ਕਰਦੇ ਆ?
ਮੁੱਲ ਜੀ ਆਪਾਂ 95,000 ਰੱਖ, ਉਤਰਾ ਇਹਦੇ ਨਾਲ ਦੀ ਚੀਜ਼ ਤੇ ਮਿਲਦੀ ਨਹੀਂ, ਮੰਗਣ ਨੂੰ 1.25 ਲੱਖ ਵੀ ਮੰਗ ਲੈਂਦੇ ਆ, ਤੇ ਆਪਾਂ 95,000 ਜੈਨੂਅਨ ਰੇਟ ਰੱਖਿਆ ਵਾ ਵੀ ਚਲੋ ਜਿਹੜਾ ਸਮੇਂ ਦੇ ਹਿਸਾਬ ਨਾਲ ਜਿੰਨਾ ਕੁ ਆਪਾਂ ਜੈਨੂਅਨ ਜਿਹਾ ਰੇਟ ਰੱਖਿਆ।
ਠੀਕ ਹੈ ਜੀ। ਬਿਲਕੁਲ।
ਹਾਂਜੀ।
ਠੀਕ ਆ।
ਬਾਕੀ ਮਾਣ ਤਾਨ ਜੇ ਕੋਈ ਆਵੇ ਤਾਂ ਉਹਦਾ ਵੱਖਰਾ ਕਰ ਲਾਂਗੇ ਆਪਾਂ।
ਠੀਕ ਹੈ ਜੀ, ਮਾਣ ਤਾਨ ਹੋ ਜਾਏਗਾ ਨਾ ਵੀਰੇ?
ਹਾਂਜੀ, ਮਾਣ ਤਾਨ ਹੋ ਜਾਏਗਾ ਜੀ।
ਮਾਨਤਾਨ ਜੇ ਹੋ ਸਕੇ ਥੋੜ੍ਹਾ ਬਹੁਤਾ ਖੁੱਲ੍ਹ ਕੇ ਕਰ ਦਿਓ, ਕਿਉਂਕਿ ਕੋਈ ਭੈਣ ਭਰਾ ਦੂਰੋਂ ਦੁਰਾਡਿਓਂ ਜੇ ਕੋਈ ਫੋਨ ਕਰਕੇ ਆਉਂਦਾ ਤੇ ਉਹ ਟਰੈਵਲ ਦਾ ਤੇ ਮਤਲਬ ਕਿ ਜਿਹੜਾ ਟਰਾਂਸਪੋਰਟ ਦਾ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ, ਉਹ ਤੁਸੀਂ ਵੇਖ ਕੇ ਜਿਵੇਂ ਹੋ ਸਕਿਆ ਮੌਕੇ 'ਤੇ ਕਰ ਦਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਉਹ ਹਾਂਜੀ ਹਾਂਜੀ, ਉਹ ਮੌਕੇ ਤੇ ਕਰ।
ਸੋ ਦੋਸਤੋ ਵੀਰ ਹੋਣਾਂ ਦੇ ਕਹਿਣ ਮੁਤਾਬਕ ਭਾਵੇਂ 1.25 ਲੱਖ ਮੁੱਲ ਆਪਾਂ ਕਰ ਲੈਂਦੇ, ਪਰ ਜਿਹੜਾ ਜੈਨੂਅਨ ਜੀ ਗੱਲ ਆ ਦੋਸਤੋ।
ਆ ਵੇਖੋ ਨਾ, ਫੇਰ ਕੱਟੀ ਵਾਸਤੇ ਫੇਰ ਰੱਖੀ ਮੈਂ ਦੁੱਧ।
ਹਾਂਜੀ, ਆ ਕੱਟੀ ਵਾਸਤੇ ਦੁੱਧ ਵੇਖ ਲਓ ਦੋਸਤੋ, ਪਸਮਾ ਹਜੇ ਥਣਾਂ ਦੇ ਵਿੱਚ ਉਵੇਂ ਹੈਗਾ, ਤਕਰੀਬਨ ਅੱਧੇ ਲੀਟਰ ਤੋਂ ਵੀ ਬਾਹਰ ਜਿਹੜਾ ਮੈਂ ਮੰਨ ਕੇ ਚੱਲਦਾ ਵੀ ਦੁੱਧ ਵਿੱਚ ਛੱਡਿਆ ਗਿਆ ਥਣਾਂ ਦੇ ਵਿੱਚ। ਤੇ 1.25 ਲੱਖ ਵੀਰ ਵੀ ਮੁੱਲ ਕਰ ਸਕਦਾ ਸੀ, ਪਰ 95,000 ਰੁਪਈਆ ਦੋਸਤੋ ਡਿਮਾਂਡ ਆ। 95,000 ਦੇ ਵਿੱਚੋਂ ਜਿਹੜਾ ਬਣਦਾ ਮਾਣ ਤਾਨ ਹੈਗਾ ਦੋਸਤੋ ਘਰ ਪਹੁੰਚੇ ਦਾ, ਉਹ ਜ਼ਰੂਰ ਕਰਨਗੇ ਵੀਰ ਹੋਣੀ। ਸੋ ਇੱਕ ਵੀਰ ਜੀ ਕੰਟੈਕਟ ਨੰਬਰ ਫੇਰ ਦੱਸ ਦਿਓ ਜੀ।
ਕੰਟੈਕਟ ਨੰਬਰ ਜੀ 793 11823 95699 62520।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹੋਣੀ। ਨੀਲੀ ਰਾਵੀ ਮੱਝ ਬਹੁਤ ਖੂਬਸੂਰਤ ਇਹਨਾਂ ਦੇ ਕੋਲ ਹੈਗੀ ਆ। ਤੁਸੀਂ ਗੱਲਬਾਤ ਆ ਕੇ ਘਰੇ ਕਰ ਸਕਦੇ ਜੇ। ਰੇਟ ਵੀ ਦੋਸਤੋ ਮੈਂ ਪੂਰਾ ਡਿਟੇਲ ਜਿਹੜੀ ਹੈਗੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤੀ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।